ਪਾਣੀ ਬਾਹਰ ਮੁੰਡੇ ਦੀ ਏ ਮਾਏ,
ਉਹ ਤਾਂ ਮੰਮੀ ਵਾਰਦੀ ਹੁੰਦੇ ਆ।
ਬੰਨਾ ਬੰਨੀ ਬਾਹਰ ਖੜੇ।
ਇਹ ਬੰਨਾ।
ਜਦੋਂ ਮੈਂ ਮੇਨ ਗੇਟ ਖੋਲ੍ਹਿਆ ਕਰੂੰਗਾ, ਤਿੰਨੇ ਬਾਹਰ ਖੜਿਆ ਹੋਇਆ ਕਰਨਗੇ ਤੇ ਮੈਂ ਭੱਜ ਕੇ ਐਂ ਹੱਗ ਕਰ ਲਿਆ ਕਰਨੀ ਤਿੰਨਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਮੈਨੂੰ ਲੱਗਦਾ ਸਾਨੂੰ ਕਾਫੀ ਦਿਨ ਹੋ ਗਏ ਅਸੀਂ ਕੋਈ ਬਲੌਗ ਨਹੀਂ ਪਾਇਆ YouTube 'ਤੇ, ਤੇ ਕਾਫੀ ਇੰਸਟਾ 'ਤੇ ਮੈਸੇਜ ਵੀ ਆ ਰਹੇ ਸੀ ਕਿ ਤੁਸੀਂ ਲਗਾਤਾਰ ਬਲੌਗ ਕਿਉਂ ਨਹੀਂ ਪਾ ਰਹੇ। ਕਾਫੀ ਰੀਜ਼ਨ ਨੇ, ਬੱਚਿਆਂ ਕਰਕੇ ਤੁਹਾਨੂੰ ਪਤਾ ਕਿ ਬੰਦਾ ਬਿਜ਼ੀ ਹੋ ਜਾਂਦਾ ਆ, ਤੇ ਸੈਕਿੰਡ ਰੀਜ਼ਨ ਆਪਣੇ ਥੱਲੇ ਘਰੇ ਡਾਊਨ ਸਟੇਅਰ ਕੰਸਟਰਕਸ਼ਨ ਚੱਲ ਰਹੀ ਆ, ਵੀ ਉਹ ਵੀ ਇੱਕ ਮੇਨ ਰੀਜ਼ਨ ਆ, ਤਾਂ ਕਰਕੇ ਖੜਕਾ ਜਿਹਾ ਥੋੜ੍ਹਾ ਜ਼ਿਆਦਾ ਹੁੰਦਾ ਹੈ, ਤਾਂ ਕਰਕੇ ਅਸੀਂ ਬਲੌਗ ਨਹੀਂ ਬਣਾਉਂਦੇ ਹੈਗੇ। ਹੁਣ ਵੀ ਅਸੀਂ ਇੱਥੇ ਮੈਂ ਤੇ ਅਰਸ਼ ਰੋਟੀ ਖਾ ਰਹੇ ਸੀ ਤੇ ਬੈਠੇ ਬੈਠੇ ਅਰਸ਼ ਮੈਨੂੰ ਕਹਿਣ ਲੱਗੀ ਵੀ ਵੀ ਜੇ ਕਦੇ ਮੈਂ ਕਿਤੇ ਬਾਹਰ ਚਲੀ ਗਈ ਵੀ ਤੁਸੀਂ ਬੱਚਿਆਂ ਦੀ ਟੇਕ ਕੇਅਰ ਕਿਵੇਂ ਕਰੋਗੇ, ਤੁਹਾਨੂੰ ਪਤਾ ਕਿ ਬੋਟਲਸ ਕਿਵੇਂ ਰੈਡੀ ਕਰਨੀਆਂ ਨੇ, ਫੀਡ ਕਿਵੇਂ ਕਰਨਾ ਬੱਚਿਆਂ ਨੂੰ ਅਤੇ ਬੱਚਿਆਂ ਦੇ ਡਾਇਪਰ ਕਿਵੇਂ ਚੇਂਜ ਕਰਨੇ। ਮੈਂ ਇਹਨੂੰ ਕਿਹਾ ਕਿ ਵੀ ਵੀ ਆਹ ਸਾਰਾ ਕੁਝ ਤਾਂ ਮੈਨੂੰ ਆਉਂਦਾ ਹੀ, ਮੈਂ ਤੈਨੂੰ ਦੇਖਦਾ ਹੁੰਦਾ ਵੀ ਤੂੰ ਕਿਵੇਂ ਕਰਦੀ ਹੁੰਦੀ ਆ। ਅਤੇ
ਕੱਲੇ ਡਾਇਪਰ ਤੇ ਫੀਡ ਨਹੀਂ ਸੀ, ਉਹਨਾਂ ਨੂੰ ਨਵਾਉਣਾ ਵੀ ਅੱਜ, ਲਾਂਡਰੀ ਵੀ ਕਰਨੀ ਆ
ਆਹ ਦੇਖ ਲਓ ਹੁਣ ਅੱਜ ਆਹ ਦੋ ਦੋ ਕੰਮ ਇਹਨੇ ਐਕਸਟਰਾ ਕਰਾਤੇ ਮੈਨੂੰ ਲੱਗਦਾ ਇਹ ਤੂੰ ਅੱਜ ਕਰਨੇ ਵੀ ਨਹੀਂ ਸੀ, ਵੀ ਹਾਂ ਵੀ ਹੁਣ ਮੈਂ ਕੇਅਰ ਕਰਨੀ ਆ ਅਤੇ ਵੀ ਆਹ ਮਸਾਜ ਕਰਨੀ ਅਤੇ ਨਵਾਉਣਾ ਆ, ਦੋ ਕੰਮ ਇਹਨੇ ਐਡ ਕਰਤੇ ਆ।
ਤੇ ਮਸਾਜ ਵੀ ਕਰਨੀ ਆ। ਨਹੀਂ ਕਰਨੀ ਸੀ। ਲੈ ਕੀ ਪਤਾ ਮੈਨੂੰ ਉਦੋਂ ਹੀ ਜਾਣਾ ਪਵੇ ਜਿਸ ਦਿਨ ਉਹਨਾਂ ਨੂੰ ਬਾਤ ਕਰਾਣੀ ਹੋਵੇ।
ਠੀਕ ਆ, ਚਲੋ ਆਹ ਦੋ ਚੀਜ਼ਾਂ ਹੋਰ ਐਡ ਹੋ ਗਈਆਂ ਕਿ ਮਸਾਜ ਕਰਨੀ ਆ ਅਤੇ ਬਾਥ ਵੀ ਦੇਣੀ ਆ, ਇਹ ਵੀ ਮੈਂ ਕਰੂੰਗਾ। ਮੈਂ ਘਬਰਾਉਂਦਾ ਨਹੀਂ, ਮੈਂ ਡਰਦਾ ਨਹੀਂ, ਕਿਉਂਕਿ ਇਹ ਮੇਰੀ ਰਿਸਪੋਂਸੀਬਿਲਟੀ ਆ।
ਬਾਕੀ ਹੋਰ ਜਿਹੜੀਆਂ ਚੀਜ਼ਾਂ ਮੈਨੂੰ ਯਾਦ ਆਈਆਂ ਮੈਂ ਨਾਲ ਦੀ ਨਾਲ ਦੱਸੀ ਜਾਊਂਗੀ।
ਸਾਰੀਆਂ ਸਾਰੀਆਂ ਕਰਾਂਗੇ, ਸਾਰੀਆਂ ਡਨ ਕਰਾਂਗੇ। ਅਤੇ ਉਹ ਤੋਂ ਬਾਅਦ ਮੇਰੀ ਸ਼ਾਮ ਦੀ ਸ਼ਿਫਟ ਆ, ਫਿਰ ਮੈਂ ਸ਼ਾਮ ਦੀ ਸ਼ਿਫਟ 'ਤੇ ਜਾਊਂਗਾ ਅਤੇ ਆਹ ਸਾਰੀਆਂ ਚੀਜ਼ਾਂ, ਸਾਰੀਆਂ ਰਿਸਪੋਂਸੀਬਿਲਟੀਆਂ ਮੈਂ ਇੱਕ ਵਾਰ ਨਿਭਾ ਕੇ ਜਾਊਂਗਾ। ਅਤੇ ਹਰ ਇੱਕ ਚੀਜ਼ ਜਿਹੜੀ ਜਿਹੜੀ ਵੀ ਅਸੀਂ ਬੱਚਿਆਂ ਨੂੰ ਲੈ ਕੇ ਕਰਾਂਗੇ ਉਹ ਅਸੀਂ ਕੈਪਚਰ ਕਰਾਂਗੇ ਆ ਬਲੌਗ ਦੇ ਵਿੱਚ। ਅਤੇ I hope ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ।
ਠੀਕ ਹੈ, ਤੁਸੀਂ ਆ ਜਾਓ, ਆ ਜਾਓ।
ਕਿਹੜਾ ਉੱਠਿਆ ਅਰਸ਼?
ਉਪਦੇਸ਼ ਉੱਠ ਗਿਆ।
ਹੈਂ?
ਉਪਦੇਸ਼ ਉੱਠ ਗਿਆ।
ਅਤੇ ਇਹ ਆ ਮੇਰਾ ਅੱਜ ਦਾ ਪਹਿਲਾ ਟਾਸਕ ਹੈ।
ਉਪਦੇਸ਼ ਹੀ ਪਹਿਲਾਂ ਨੂੰ ਹੈਲੋ ਤਾਂ ਕਰ ਲੈਣ ਤਾਂ ਸਾਰਿਆਂ ਨੇ।
ਹਾਂਜੀ, ਓਏ ਉੱਠਦਾ ਹੀ ਕੈਮਰੇ ਨੂੰ ਦੇਖਣ ਲੱਗ ਗਿਆ ਤੂੰ, ਹੈਂ? ਅਤੇ
ਹਾਂਜੀ, ਇਹ ਤੁਹਾਡਾ ਪਹਿਲਾ ਟਾਸਕ ਆ, ਬਾਕੀ ਸਾਰੇ ਸੁੱਤੇ ਪਏ ਨੇ ਹਜੇ, ਤਾਂ ਤੁਸੀਂ ਇਹਨੂੰ ਪਹਿਲਾਂ ਸਟਾਰਟ ਕਰ ਲਓ। ਇਹਦੀ ਨੈਕਸਟ ਫੀਡ ਇਹਨੂੰ ਹਜੇ ਟਾਈਮ ਹੈਗਾ ਕਿਉਂਕਿ ਹੁਣੇ ਹੀ ਲਈਆਂ ਨੇ ਹਨਾ, ਤਾਂ ਤੁਸੀਂ ਪਹਿਲਾਂ ਨਵਾ ਦਿਓ ਇਹਨੂੰ।
ਸੋ ਮੈਂ ਪਹਿਲਾਂ ਉਪਦੇਸ਼ ਨੂੰ ਨਵਾਉਣ ਲੱਗਿਆ, ਕੱਪੜੇ ਚੇਂਜ ਕਰਕੇ ਇਹਦਾ ਡਾਇਪਰ ਲਾ ਕੇ ਅਤੇ ਨਵਾ ਕੇ ਇਹਨੂੰ, ਅਤੇ ਫਿਰ ਮੈਂ ਇਹਨੂੰ ਫੀਡ ਕਰਾਊਂਗਾ ਅਤੇ ਹੋ ਨਾਲ ਮਸਾਜ ਵੀ ਕਰ ਦੂੰ, ਹੈ ਨਾ।
ਹਾਂਜੀ,
ਅਤੇ ਮਸਾਜ ਕਰਕੇ ਫਿਰ ਮੈਂ ਇਹਨੂੰ ਸਵਾ ਦੂੰਗਾ।
ਤੁਹਾਨੂੰ ਲੱਗ ਰਿਹਾ ਬਹੁਤ ਵੱਡਾ ਟਾਸਕ ਆ?
ਨਹੀਂ ਨਹੀਂ, ਉਪਦੇ ਉਪਦੇਸ਼ ਨੂੰ
ਨਹੀਂ, ਤੁਸੀਂ ਤੁਹਾਡੇ ਬੋਲਣ ਦੇ ਤਰੀਕੇ ਤੋਂ ਲੱਗ ਰਿਹਾ ਮੈਂ ਤੁਹਾਨੂੰ ਬਹੁਤ ਵੱਡਾ ਟਾਸਕ ਦਿੱਤਾ ਹੋਇਆ ਅੱਜ।
ਨਹੀਂ, ਉਪਦੇਸ਼ ਨੂੰ ਸੰਭਾਲਣਾ ਮੈਨੂੰ ਨਹੀਂ ਲੱਗਦਾ ਸੌਖਾ ਹੈ ਸਾਰਿਆਂ ਨਾਲੋਂ। ਅਤੇ ਮਤਲਬ ਸਾਰਾ ਸਾਰਾ ਕੁਛ ਕਰਨ ਤੋਂ ਪਹਿਲਾਂ ਹੁਣ ਇਸ ਮੇ ਉਪਦੇਸ਼ ਅਰਸ਼ ਕੋਲ ਫੜਿਆ ਹੋਇਆ ਅਤੇ ਮੈਂ ਪਹਿਲਾਂ ਬਸ
ਸਮੀਪ ਵੀ ਪਹਿਲਾਂ ਤੁਸੀਂ ਉਹ ਟੱਬ, ਹਾਂਜੀ, ਉਧਰੋਂ ਲਿਆ ਕੇ ਉਹਦੇ ਵਿੱਚ ਪਾਣੀ ਵਗੈਰਾ ਭਰ ਲਓ।
ਮੈਂ ਦੱਸਦਾ ਮੈਂ ਦੱਸ ਰਿਹਾ।
ਅੱਛਾ, ਤੁਸੀਂ ਠੀਕ ਆ, ਓਕੇ।
ਹਾਂ ਹਾਂ, ਮੈਨੂੰ ਪਤਾ ਆ। ਅਤੇ ਪਹਿਲਾਂ ਮੈਂ ਬਾਥ ਟੱਬ ਚੱਕ ਕੇ ਲੈ ਕੇ ਆਉਂਦਾ ਅਤੇ ਪਾਣੀ ਗਰਮ ਜਿੰਨਾ ਵੀ ਗਰਮ ਰੱਖਣਾ ਉਹ ਰੱਖਦਾ ਆ।
ਹਾਂ
ਅਤੇ ਉਹ ਬਾਂਹ ਦੀ ਪਾ ਕੇ ਦੇਖੀਦਾ ਵੀ ਕਿੰਨਾ ਗਰਮ ਆ, ਹੈ ਨਾ।
ਹਾਂ, ਤੇ
ਹਾਂ, ਠੀਕ ਆ। ਅਤੇ ਹਾਂਜੀ, ਆ ਜਾਓ। ਸੋ ਆਹ ਪਿਆ ਬਾਥ ਟੱਬ ਇਹਨਾਂ ਦਾ।
ਹੂੰ
ਇੰਦਰ, ਉਧਰੋਂ ਵੀ ਨੀਚੇ ਕਰਨਾ ਆ। ਹਾਂਜੀ, ਸਾਰਾ।
ਓਕੇ, ਠੀਕ ਆ।
ਤੇ ਇੱਕ ਹੋਰ ਵੀ ਇਹਦਾ ਪਾਰਟ ਉਧਰ ਪਿਆ ਆ, ਬੈਲਟ ਜੀ, ਉਹ ਮਤਲਬ ਸੀਟ ਜੀ ਵਰਗੀ ਬੈਲਟ ਜੀ, ਉਹ ਲਿਆਓ।
ਹਾਂ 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 ਆਹੋ, ਚੋਰ ਰਹਿ ਗਿਆ ਜਿਹੜਾ ਉੱਪਰ ਲਾਉਣਾ ਹਨਾ।
ਹਾਂਜੀ ਹਾਂ, ਤਾਂ ਹੀ ਤਾਂ ਮੈਂ ਨਾਲ, ਨਹੀਂ ਨਹੀਂ, ਤਾਂ ਹੀ ਤਾਂ ਤਾਂ ਹੀ ਤਾਂ ਮੈਂ ਨਾਲ ਖੜੀ ਹਾਂ ਤੁਹਾਡੇ ਸ਼ੈਡੋ ਬਣ ਕੇ।
ਮੈਨੂੰ ਚੇਤੇ ਸੀ, ਚੇਤੇ ਮੈਨੂੰ ਚੇਤੇ। ਅੱਛਾ, ਆਹ ਵਾਲਾ ਠੀਕ ਹੈ।
ਯਾ, ਇਹ ਤਾਂ ਜ਼ਰੂਰੀ ਆ। ਰੱਬ ਤਾਂ ਕਰ ਗਏ ਐਡਜਸਟ, ਪਰ ਹਜੇ ਪਾਣੀ ਨਹੀਂ ਪਾ ਕੇ ਗਏ। ਪਾਣੀ ਪਾਉਣ ਹੀ ਲੱਗੇ ਸੀਗੇ, ਉਪਦੇਸ਼ ਉੱਠ ਗਿਆ ਤੇ ਫਿਰ ਉਹਨੂੰ ਫੀਡ ਕਰਵਾਉਣ ਲੱਗ ਗਏ। ਤੇ ਮੈਂ ਹਨਾ ਇੰਦਰ ਨੂੰ ਕਹਿ ਰਹੀ ਸੀ ਵੀ ਇੰਦਰ, ਬੱਚਿਆਂ ਨਾਲ ਤਾਂ ਇੱਦਾਂ ਹੀ ਹੁੰਦੀਆਂ ਨੇ ਪਲੈਨਿੰਗਸ। ਪਲੈਨਿੰਗ ਨਵਾਉਣ ਦੀ ਸੀਗੀ ਪਰ
ਆਹੀ ਮੈਂ ਕਹਿਣ ਲੱਗਿਆ ਵੀ ਆਹੀ ਇੱਕ ਰੀਜ਼ਨ ਆ ਵੀ ਬੱਚਿਆਂ ਕਰਕੇ ਕੋਈ ਵੀ ਸਕੈਜੂਲ 'ਤੇ ਕੋਈ ਵੀ ਤੁਸੀਂ ਬਲੌਗ ਨਹੀਂ ਬਣਾ ਸਕਦੇ ਹੈ ਨਾ, ਅਤੇ ਕਿਉਂਕਿ ਇਹਨਾਂ ਦਾ ਆਪਦਾ ਸਕੈਜੂਲ, ਕਦੋਂ ਇਹਨਾਂ ਨੇ ਉੱਠਣਾ, ਕਦੋਂ ਇਹਨਾਂ ਨੂੰ ਭੁੱਖ ਲੱਗਣੀ ਆ, ਇਹ ਜਮਾਂ ਹੀ ਨਹੀਂ ਪਤਾ ਹੁੰਦਾ ਨਾ।
ਹਮ
ਤਾਂ ਕਰਕੇ ਇੰਨਾ ਇੰਨਾ ਨੌ ਨੌ ਦਸ ਦਸ ਦਿਨ ਦਾ ਗੈਪ ਪੈ ਜਾਂਦਾ ਬਲੌਗ ਬਣਾਉਣ ਦੇ ਵਿੱਚ।
ਤੇ ਸਕੈਜੂਲ ਵੀ ਇੱਕ ਨਾਲ ਹੀ ਸੈੱਟ ਕਰਨਾ ਪੈਂਦਾ ਤੇ ਤੇ ਤਿੰਨਾਂ ਦਾ ਨੇਚਰ ਅੱਡ ਅੱਡ ਆ ਸਾਰਿਆਂ ਦਾ।
ਹਾਂ, ਕਰਨਾ ਵੀ ਤਿੰਨ ਤਿੰਨ ਨਾਲ।
ਕਿਸੇ ਨੂੰ ਕਦੇ ਭੁੱਖ ਲੱਗਦੀ ਹੈ, ਕਿਸੇ ਨੂੰ ਕਦੋਂ ਭੁੱਖ ਲੱਗਦੀ ਆ।
ਹੂੰ
ਤੇ ਇੱਕ ਚੁੱਪ ਹੁੰਦਾ, ਦੂਜਾ ਰੋਣ ਲੱਗ ਜਾਂਦਾ, ਫਿਰ ਉਹਨੂੰ ਚੁੱਪ ਕਰਾਈਦਾ, ਕੁਦਰਤੀ ਤੀਸਰਾ ਰੋਣ ਲੱਗ ਜਾਂਦਾ। ਦੇਖਦੇ ਹਾਂ ਅੱਜ ਤੁਹਾਡੇ ਹੱਥ ਵਧੀਆ ਲੱਗਦਾ ਕਿ ਰੋਂਦਾ ਹੈ। ਮੇਰੇ ਹੱਥ ਤਾਂ ਚੁੱਪ ਹੀ ਹੁੰਦਾ ਜਦ ਮੈਂ ਨਵਾਉਂਦੀ ਹੁੰਦੀ ਹਾਂ।
ਉਹ ਤੇਰੇ ਹੱਥਾਂ ਜਾਦੂ ਆ ਹੈਂ?
ਨਹੀਂ ਨਹੀਂ।
ਫਿਰ ਮੈਂ ਪਾਣੀ ਭਰਤਾ ਆ ਤੇ ਇੱਥੇ ਪਾ ਕੇ ਦੇਖੀ ਦਊਂਗਾ ਨਾ।
ਹੂੰ, ਚਲੋ ਤੇ
ਥੋੜ੍ਹਾ ਜਿਹਾ ਠੀਕ ਆ, ਮਤਲਬ ਕਿ ਜ਼ਿਆਦਾ ਗਰਮ ਨਹੀਂ, ਕੋਸਾ ਜਿਹਾ ਰੱਖਣਾ ਹੁੰਦਾ, ਕੋਸਾ ਜਿਹਾ ਲੱਗਦਾ।
ਹਾਂਜੀ,
ਤੂੰ ਇੱਕ ਵਾਰ ਚੈੱਕ ਕਰਕੇ ਦੇਖ।
ਓਕੇ। ਇਹ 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 ਕਿਵੇਂ ਤੁਹਾਨੂੰ ਕਿਵੇਂ ਪਤਾ ਇਹ ਚੀਜ਼?
ਇਹ ਉਸ ਨਰਸ ਨੇ ਦੱਸਿਆ ਸੀ।
ਅੱਛਾ, ਓਕੇ।
ਆਹੋ, ਦੇ ਤੁਹਾਨੂੰ।
ਪੜੋ ਤਾਂ। ਹਾਂ, ਸਹੀ ਹੈ, ਪਰਫੈਕਟ ਆ।
ਓਏ ਲਿਟਲ ਗਾਏ ਬਿਗ ਰੋਡ। ਹੂੰ
ਉਪਦੇਸ਼
ਮਰੇ ਗੱਲ ਤੇਰੇ ਤੇ ਢੁੱਕਦੀ ਨਹੀਂ ਹੈਗੀ, ਉਹ ਸਮੀਪ ਤੇ ਢੁੱਕਦੀ ਆ।
ਉਹ ਸਮੀਪ ਤੇ ਢੁਕਦੀ ਆ। ਮੈਂ ਉਹਦਾ ਫੇਸ ਦਿਖਾਉਣੀ ਆ ਜਾਨੂ, ਤੁਸੀਂ ਇਹਨੂੰ ਐਡਰੈਸ ਕਰੋ। ਇਹ ਇਸ ਤੇ ਢੁਕਦੀ ਆ। ਇਹਨੇ ਵੀ ਸੇਮ ਪਾਏ ਹੋਏ ਅੱਜ। ਆਇਆ ਤਾਂ ਕੱਲ ਬਲੱਡ ਵਰਕ ਹੋਇਆ ਸੀਗਾ ਵਿਚਾਰੇ ਦਾ, ਤੇ ਮੈਂ ਟੇਪ ਲਾਣਾ ਭੁੱਲ ਗਈ ਸੀ। ਮੈਂ ਕਿਹਾ ਅੱਜ ਜਦ ਨਵਾਵਾਂਗੇ ਉਦੋਂ ਹੀ ਲਾ ਦਾਂਗੇ, ਜਲਦੀ ਨਿਕਲ ਜੂਗੀ, ਨਾਲੇ ਦਰਦ ਨਹੀਂ ਹੋਊਗਾ। ਸੁੱਤਾ ਪਿਆ ਆ। ਇਹਦੀ ਵਾਰੀ ਹੋਈ ਆ ਨੈਕਸਟ, ਜੇ ਉੱਠਿਆ। ਵਿਚਾਰੇ ਨੂੰ ਧੱਕੇ ਨਾਲ ਨਹੀਂ ਉਠਾਲਣਾ ਹੈਗਾ, ਕਿਉਂਕਿ ਰਾਤ ਨੂੰ ਸੌਂਦਾ ਨਹੀਂ ਹੈਗਾ।
ਡੋਲੇ ਦਿਖਾ ਦੇ। ਸ਼ਾਬਾਸ਼। ਜਾਂ ਮਲਾਈ ਕਰਨੀ ਆਪਾਂ ਇਕੱਠੇ ਜੰਮ ਜਾਇਆ ਕਰਾਂਗੇ ਫਿਰ।
ਸਾਰੇ ਹੀ ਇਕੱਠੇ।
ਹਾਂ, ਤਾਂ ਮੈਨੂੰ ਇਕੱਠੇ ਨੂੰ ਲੈ ਲਿਆ ਕਰਨਾ ਮੈਂ। ਇਹ ਡਾਈਪਰ ਚੇਂਜ ਦੇਖਾਂ।
ਡਾਇਪਰ ਵੀ ਇੱਥੇ ਲਾ ਦਿਓ।
ਓਕੇ, ਸੇਮ ਹੀ ਕੰਮ ਹੈ।
ਦੇਖੋ ਕਿ ਮੈਂ ਦੇਖ ਰਿਹਾ ਇੰਦਰ ਤੁਹਾਨੂੰ,
ਹਾਂਜੀ, ਨੋਟ ਕਰ ਰਿਹਾ ਵੀ ਮੈਨੂੰ ਚੰਗੀ ਤਰ੍ਹਾਂ ਨਵਾਉਂਦਾ ਕਿ ਨਹੀਂ। ਉਹ ਤਾਂ ਮੈਨੂੰ ਵੀ ਆਉਂਦਾ ਨਵਾਉਣਾ।
ਪਰ ਸ਼ਾਂਤ ਪਿਆ, ਰਿਲੈਕਸ।
ਇਹ ਝੱਗ ਜੀ ਤਾਂ ਬੜੀ ਨਹੀਂ ਇਹਦੀ ਸ਼ੈਂਪੂ ਦੀ।
ਥੋੜਾ ਹੋਰ ਪਾ ਲਓ ਭਾਵੇਂ।
ਥੋੜ੍ਹਾ ਜਿਹਾ ਸਿਰ 'ਤੇ ਪਾ ਦਿਓ ਤੇ ਫਿਰ ਪਾਣੀ 'ਚ ਨਾ ਕਰ ਦਿਓ।
ਹਾਂਜੀ, ਝੂਟੇ ਮਾਟੇ। ਇਹ ਤਾਂ ਐਂ ਲੱਗਦਾ ਜਿਵੇਂ ਪੀਂਘ ਤੇ ਬਿਠਾਇਆ ਹੁੰਦਾ ਹੈ।
ਮੈਂ ਤਾਂ ਇਹ ਹੈਰਾਨ ਆ ਵੀ ਉਹ ਕਨਸਟੈਂਟ ਦੇਖੀ ਜਾ ਰਿਹਾ ਤੁਹਾਨੂੰ।
ਐਂ ਆ ਫਿਰ ਬਾਪੂ ਨੂੰ ਦੇਖਣਾ ਹੀ ਆ, ਬਾਪੂ ਪਹਿਲੀ ਵਾਰ ਨੂੰ ਆਉਂਦੇ ਹਨਾ। ਵਧੀਆ ਲੱਗ ਰਿਹਾ ਪੁੱਤ ਤੈਨੂੰ?
ਹਾਂ ਉਪਦੇਸ਼ ਹੀ ਵਧੀਆ।
ਇੰਜੋਏ ਕਰ ਰਹੇ ਹੂੰ? ਬੋਲ ਕੇ ਦੱਸ।
ਇੰਨਾ ਟਾਈਮ ਨਾ ਰੱਖੋ ਇਹਦੇ ਨਾਲ ਨਾਲ ਨਵਾਈ ਜਾਓ, ਪਾਣੀ ਜਿਹਾ ਪਾਈ ਜਾਓ ਇਹਦੇ ਤੇ ਤਾਂ ਜੋ ਉਹਨੂੰ ਬਾਹਲੀ ਠੰਡ ਜਿਹੀ ਨਾ ਲੱਗੇ। ਤੇ ਇੱਕ ਚੀਜ਼ ਤੁਸੀਂ ਭੁੱਲ ਗਏ ਹੋ, ਟਾਵਲ ਲੈ ਕੇ ਆਉਣਾ, ਉਹ ਪਹਿਲਾਂ ਹੀ ਲਿਆ ਕੇ ਰੱਖਿਆ ਕਰੋ ਵਾਸ਼ਰੂਮ ਦੇ ਵਿੱਚ ਇੱਥੋਂ ਜਾ ਕੇ।
ਤੂੰ ਮੈਨੂੰ ਗੱਲਾਂ ਗੱਲਾਂ ਚ ਲਾ ਕੇ ਮੈਨੂੰ ਸਾਰਾ ਤੂੰ ਨਾ ਸ਼ੋਅ ਕਰ ਰਹੀ।
ਨਹੀਂ, ਮੈਂ ਗੱਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਸੀਗਾ। ਚਲੋ ਮੈਂ ਲੈ ਕੇ ਆਉਂਦੀ ਹਾਂ ਟਾਵਲ, ਸੌਖਾ ਹੀ ਸੀ।
ਇਹਨੂੰ ਨਵਾਉਣਾ ਤਾਂ ਸੌਖਾ ਆ, ਔਖੇ ਵਾਲੇ ਤਾਂ ਹਲੇ ਸੁੱਤੇ ਪਏ ਨੇ। ਮੈਂ ਉਪਦੇਸ਼ ਦੀ ਮਸਾਜ ਵੀ ਕਰਤੀ, ਇਹਨੂੰ ਰੈਡੀ ਵੀ ਕਰਤਾ ਆ, ਅਤੇ ਹੁਣ ਇਹਦਾ ਮੈਂ ਬਰਮਰ 'ਚ ਇਹਦਾ ਦੁੱਧ ਲਾਇਆ ਗਰਮ ਕਰਨਾ, ਅਤੇ ਉਹ ਵੀਡੀਓ ਮਸਾਜ ਦੀ ਜਾਂ ਇਹਨੂੰ ਰੈਡੀ ਕਰਨ ਦੀ, ਕੱਪੜੇ ਰੈਡੀ ਕਰਨ ਦੀ, ਉਹ ਤਾਂ ਨਹੀਂ ਬਣਾਈ ਹੈਗੀ। ਇੱਧਰ ਸਮੀਪ ਸਮੀਪ ਵੀ ਉੱਠ ਗਿਆ ਸੀ ਅਤੇ ਫਿਰ ਉਹ ਕੈਮਰਾਮੈਨ ਸਾਡਾ ਉੱਧਰ ਸਮੀਪ ਨੂੰ ਦੁੱਧ ਬਣਾਉਣ ਲੱਗ ਗਿਆ। ਅਤੇ
ਸਾਡੇ ਸ਼ਮੀਮ ਨੂੰ ਭੁੱਖ ਲੱਗ ਗਈ ਸੀ।
ਹਾਂ, ਅਤੇ ਬਾਕੀ ਫਿਰ ਮੈਂ ਹੁਣ ਇਹਨੂੰ ਫੀਡ ਕਰਾਉਣ ਲੱਗਿਆ ਆ। ਫੀਡ ਕਰਾਉਣ ਤੋਂ ਬਾਅਦ ਫਿਰ ਮੈਂ ਸਮੀਪ ਦੇਖਦਾ, ਜੇ ਉਹ ਦੁੱਧ ਪੀਣ ਤੋਂ ਬਾਅਦ ਜੇ ਸਟਿੱਲ ਜਾਗਦਾ ਰਿਹਾ ਤਾਂ ਫਿਰ ਮੈਂ ਉਹਨੂੰ ਨਵਾਉਣਾ ਸਟਾਰਟ ਕਰਾਂਗਾ। ਹਾਂਜੀ, ਜਿਵੇਂ ਨਾ ਕਈ ਚੀਜ਼ਾਂ ਪਲਾਨ ਮੁਤਾਬਕ ਨਹੀਂ ਚੱਲਦੀਆਂ ਹੁੰਦੀਆਂ। ਜਿਵੇਂ ਮੈਂ ਕਿਹਾ ਸੀ ਕਿ ਮੈਂ ਉਪਦੇਸ਼ ਨੂੰ ਫੀਡ ਕਰਾਊਂਗਾ ਅਤੇ ਇਹ ਸੌਂ ਜੂਗਾ, ਫਿਰ ਅਸੀਂ ਸਮੀਪ ਨੂੰ ਨਵਾਵਾਂਗੇ, ਅਤੇ ਥੋੜ੍ਹਾ ਜਿਹਾ ਪਲੈਨ ਫਿਰ ਪਲਾਨ ਉਲਟ ਹੋ ਗਿਆ। ਫੀਡ ਤਾਂ ਕਰਾਤਾ ਉਪਦੇਸ਼ ਨੂੰ ਅਤੇ
ਪਰ ਸੁੱਤਾ ਨਹੀਂ। ਇੱਕ ਨੂੰ ਲੱਗ ਜਾ ਕਰਨਾ, ਪਿੱਛੇ ਲੱਗ ਜਾ ਕਰਨਾ ਦੋਨਾਂ ਨੇ।
ਹਾਂ, ਮੈਨੂੰ ਇੱਕ ਉਹ ਵੀ ਦਿਨ ਦੀ ਮੈਨੂੰ ਬਹੁਤ ਵੇਟ ਆ ਜਦੋਂ ਮੈਂ ਕੰਮ ਤੋਂ ਆਇਆ ਕਰੂੰਗਾ ਹੈ ਨਾ, ਅਤੇ ਜਦੋਂ ਮੈਂ ਮੇਨ ਗੇਟ ਖੋਲ੍ਹਿਆ ਕਰੂੰਗਾ, ਤਿੰਨੇ ਬਾਹਰ ਖੜ੍ਹਿਆ ਹੋਇਆ ਕਰਨਗੇ ਅਤੇ ਮੈਂ ਭੱਜ ਕੇ ਐਂ ਹੱਗ ਕਰ ਲਿਆ ਕਰਨੀ ਤਿੰਨਾਂ ਨੂੰ। ਅਤੇ
ਕਿਉਂਕਿ ਅਸੀਂ ਵੀ ਜਦ ਮੇਰੇ ਡੈਡੀ ਕੰਮ ਤੋਂ ਆਉਂਦੇ ਹੁੰਦੇ ਸੀ ਨਾ, ਅਸੀਂ ਤਿੰਨ ਭੈਣ ਭਰਾ ਲਾਈਨ 'ਚ ਖੜੇ ਹੋ ਜਾਂਦੇ ਹੁੰਦੇ ਸੀਗੇ ਵੀ ਡੈਡੀ ਨੇ ਹੁਣ ਮਤਲਬ ਸਕੂਲ ਤੋਂ ਆਉਣਾ ਤੇ ਵੀ ਫਿਰ ਅਸੀਂ ਹੁਣ ਵੀ ਡੈਡੀ ਨੇ ਆਉਣਾ ਵਾ, ਵੀ ਕੁਛ ਨਾ ਕੁਛ ਲੈ ਕੇ ਆਏ ਹੋਣਗੇ, ਫਿਰ ਲਾਈਨ 'ਚ ਆਉਣ ਲੱਗ ਜਾਣਾ। ਸਭ ਤੋਂ ਵੱਡੀ ਮੈਂ ਹੁੰਦੀ ਸੀ, ਪਹਿਲਾਂ ਮੈਂ ਖੜੀ ਹੁੰਦੀ ਸੀ, ਫਿਰ ਮੇਰਾ ਭਰਾ, ਫਿਰ ਮੇਰੀ ਭੈਣ ਛੋਟੀ।
ਅਤੇ ਆਹ ਉਸਤਾਦ ਹੁਣੀ ਹਾਲੇ ਸਟਿੱਲ ਦੁੱਧ ਦੁੱਧ ਹੀ ਪੀ ਜਾਂਦੇ ਨੇ।
ਦੁੱਧ ਹੀ ਪੀ ਸੋ ਜਾਂਦਾ ਵਿੱਚ ਥੋੜਾ ਜਿਹਾ ਪੀ ਕੇ ਫਿਰ ਉੱਠ ਜਾਂਦਾ ਆ ਹਜੇ ਤਾਂ।
ਪਤਾ ਨਹੀਂ ਆਹ ਬੋਟਲ ਦਾ ਫਲੋ ਘੱਟ ਆ, ਇਹ ਟਾਈਮ ਬਹੁਤ ਲੈਂਦੇ ਨੇ ਦੁੱਧ ਪੀਣ ਨੂੰ, ਖਾਸ ਤੌਰ 'ਤੇ ਆ। ਅਤੇ ਇਹ ਹਾਲੇ ਵੀ ਜਿਵੇਂ ਖੇਡਾਂ ਖੇਡਾਂ ਹੀ ਵੱਧ ਕਰਦਾ ਅਰਸ਼ ਹੈ ਨਾ ਇਹ।
ਹਾਂ, ਤੇ ਮੈਨੂੰ ਲੱਗਦਾ ਨਹੀਂ ਇਹਦਾ ਮੂਡ ਹੈਗਾ ਹਜੇ ਨਹਾਉਣ ਤੋਂ ਅੰਦਰ। ਰਾਤ ਵੀ ਤੈਨੂੰ ਦੇਖ ਲਓ ਅੰਦਰ।
ਹਾਂ, ਅਤੇ ਇਹਦਾ ਹਾਲੇ ਦੁੱਧ ਹੀ ਪੀ ਜਾਂਦਾ, ਪਤਾ ਨਹੀਂ ਕਦੋਂ ਹਟੂਗਾ ਹੈ ਨਾ। ਅਤੇ ਮੈਂ ਫਿਰ ਅਦਵਿਤ ਨੂੰ ਲੈ ਕੇ ਆਉਂਦਾ, ਜੇ ਉਹ ਜਾਗਦਾ ਹੋਇਆ, ਮੈਨੂੰ ਲੱਗਦਾ ਥੋੜ੍ਹਾ ਰੋਂਦਾ ਹੈ ਡੈਡੀ ਉਹਨਾਂ ਕੋਲ, ਅਤੇ ਫਿਰ ਮੈਂ ਉਹਨੂੰ ਉਹਨੂੰ ਨਵਾ ਦਿੰਦੇ ਹਾਂ ਪਹਿਲਾਂ।
ਹਾਂ ਹਮ
ਸਾਨੂੰ ਤਾਂ ਬੰਦਾ ਚਾਹੀਦਾ ਨਵਾਉਣ ਲਈ ਹੈ ਨਾ,
ਹਮ ਤੇ ਆਪਣੇ ਕੋਲ ਵਾਧੂ ਨੇ।
ਬੰਦੇ ਵਾਧੂ ਨੇ ਸਾਡੇ ਕੋਲ।
I think ਇਹ ਰੈਡੀ ਆ।
ਕੌਣ ਕੌਣ ਆ ਇਹ?
ਸਮੀ ਸਮੀਪ, ਤੁਸੀਂ ਰੈਡੀ ਹੋ? ਇੱਧਰ ਦਿਖਾਓ, ਇੱਧਰ ਇੱਧਰ ਦਿਖਾਓ।
ਓਏ ਪੁੱਤ, ਪੀ ਲੈ ਦੁੱਧ।
ਸਮੀਪ, ਰੈਡੀ ਹੋ?
ਚਲੋ ਹੁਣ ਕਬੱਡੀ ਖੇਡੋ ਜਾ ਕੇ।
ਦੇਖੋ ਤੁਸੀਂ।
ਜਿੰਨਾ ਤੁਸੀਂ ਦੁੱਧ ਪੀਂਦੇ ਹੋ, ਤੁਹਾਨੂੰ ਕਬੱਡੀ ਖੇਡਣੀ ਚਾਹੀਦੀ ਹੈ।
ਹੈਂ,
ਦੁੱਧ ਪੀ ਕੇ ਤੁਸੀਂ ਸੌਂ ਜਾਂਦੇ ਹੋ। ਹੈਂ?
ਕਬੱਡੀ ਕਬੱਡੀ ਕਬੱਡੀ। ਹਾਂ, ਕਹਿਣ ਦੀ ਕੋਸ਼ਿਸ਼ ਤਾਂ ਕਰ ਰਿਹਾ ਹੈ, ਬਸ ਮੂੰਹ ਚੋਂ ਨਿਕਲ ਹੀ ਨਹੀਂ ਪਾ ਰਿਹਾ ਸ਼ਬਦ।
ਗੁੱਡ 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 good.
ਚੱਲ ਉੱਠ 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 ਸਮੀਪ, ਖੁਦ ਉੱਠ ਕੇ ਜਾ ਕੇ ਨਾ ਕਰਕੇ ਆ।
ਕੱਪੜੇ ਵੀ ਯਾਰ ਸੋਮੂ ਪਹਿਲਵਾਨ ਉਹਨਾਂ ਨੇ ਪਾਏ। ਉੱਠ ਉੱਠ, ਚੱਲ ਤੁਰ ਤੁਰ ਕੇ ਆ ਤੂੰ ਵਾਸ਼ਰੂਮ 'ਚ।
ਚਲ ਆ, ਚੱਲ ਜਾ।
ਚੱਲ ਉਂਗਲ ਫੜ। ਹਾਂ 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 ਹਾਂ।
ਹਾਂ, ਕੀ ਕਹਿਣਾ, ਕੀ ਕਹਿਣਾ? ਬੋਲ ਬੋਲ, ਕਹਿਣਾ ਚਾਹੁੰਦਾ ਕੁਛ?
ਕੀ ਆ ਕੀ ਆ ਕੀ ਆ ਕੀ ਆ?
ਬੋਲ ਦੇ ਓਏ ਸੋਹਣਿਆ, ਓਏ ਬੋਲ ਦੇ। ਸਮੀਪ, ਚਲੋ ਤੁਸੀਂ ਹੁਣ ਜਦੋਂ ਅਨਡਰੈਸ ਕਰੋ, ਮੈਂ ਤੁਹਾਡਾ ਪਾਣੀ ਥੋੜਾ ਚੇਂਜ ਕਰ ਦਵਾਂ, ਠੀਕ ਹੈ? ਇੰਨੀ ਕੁ ਤਾਂ ਹੈਲਪ ਮੈਂ ਤੁਹਾਡੀ ਕਰਾ ਸਕਦੀ ਹਾਂ, ਠੀਕ ਆ?
ਹਾਂ ਚੱਲ ਪਾਣੀ ਕਰ ਦੇ। ਹਾਂ,
ਪਰ ਜਦ ਮੈਂ ਨਹੀਂ ਹੋਣਾ ਹੈਗਾ ਫਿਰ ਨਹੀਂ ਹੋਣਾ ਤੁਹਾਡੇ ਕੋਲ ਕੋਈ ਹੈਲਪ ਕਰਾਉਣ ਨੂੰ।
ਉਹ ਫਿਰ ਕਰ ਲਾਂਗੇ। ਇਹ ਤੂੰ ਐਂ ਕਰਦੀ ਆਂ ਜਿਵੇਂ ਦੁਨੀਆ 'ਚ ਪਹਿਲੀ ਵਾਰ ਤੂੰ ਹੀ ਕੀਤਾ ਹੁੰਦਾ ਪਾਣੀ ਗਰਮ।
ਸੋ ਵੈਸੇ ਸਮੀਪ ਤਾਂ ਹਰ ਵਾਰੀ ਰੋਂਦਾ ਹੁੰਦਾ ਆ ਮੋਸਟ ਆਫ the time, ਪਰ ਅੱਜ ਦੇਖਦੇ ਹਾਂ ਰੋਂਦਾ ਹੈ ਕਿ ਨਹੀਂ।
ਅੱਜ ਨਹੀਂ ਰੋਣਾ ਇਹਨੇ।
ਕਿਉਂ?
ਅੱਜ ਇਹਨੂੰ ਪਤਾ ਬਾਪੂ ਦੇ ਹੱਥਾਂ 'ਚ ਆ, ਹਨਾ? ਬਾਪੂ ਦੇ ਹੱਥਾਂ 'ਚ ਆ। ਬਾਪੂ ਕਿਆ ਕਰੇਗਾ ਮੈਨੂੰ? ਡੈਡੀ ਕਿਆ ਕਰੇਗਾ? ਡੈਡ ਕਿਆ ਕਰੇਗਾ? ਕਿ ਡੈਡਾ ਕਿਆ ਕਰੇਗਾ? ਹੈ ਕੀ ਕਿਆ ਕਰੇਗਾ?
ਹੱਸਦਾ
ਕੀ ਕਿਆ ਕਰੇਗਾ?
ਨਹੀਂ, ਪਹਿਲਾਂ ਮੰਮੀ ਕਹਿਣਾ ਹੈ।
ਡੈਡੀ ਕਹੂਗਾ ਵਾਲਾ।
ਨਹੀਂ, ਮੰਮੀ। ਸਮੀਪ ਹੈ ਨਾ?
ਉਹ ਤਾਂ ਡੈਡ ਕਹਿਣਾ, ਠੀਕ ਆ? ਤੇ ਰੋਜ਼ ਨਵਾਇਆ ਕਰੂੰਗਾ ਇਹ ਫਿਰ ਹੁਣ।
ਨਹੀਂ, ਵੋਟਾਂ ਮੇਰੇ ਵੱਲ ਹੀ ਵੱਧ ਹੋਣਗੀਆਂ।
ਉਹ ਕਿਵੇਂ?
ਤੁਸੀਂ ਤਾਂ ਕੰਮ ਤੇ ਚੱਲ ਜਾਇਆ ਕਰਨਾ, ਮੇਰੇ ਕੋਲ ਹੀ ਹੋਇਆ ਕਰਨਾ ਜ਼ਿਆਦਾ ਟਾਈਮ, ਤੇ ਮੈਂ ਫਿਰ ਇਹਨਾਂ ਨੂੰ ਮੰਮੀ ਮੰਮੀ ਸਿਖਾ ਦਿਆ ਕਰਨਾ।
ਜ਼ਿਆਦਾ ਟਾਈਮ ਜਿਹਦੇ ਕੋਲ ਹੁੰਦਾ ਬੰਦਾ ਉਹ ਤੋਂ ਅੱਕ ਜਾਂਦਾ, ਘੱਟ ਟਾਈਮ ਵਾਲੇ ਕੋਲ ਵੱਧ ਜੀ ਲੱਗਦਾ ਹੁੰਦਾ ਹੈ ਨਾ?
ਐਦਾਂ ਦਾ ਕੁਛ ਨਹੀਂ ਹੈਗਾ।
ਘੱਟ ਵਾਲੇ ਕੋਲ ਵੱਧ ਜੀ ਲੱਗਦਾ ਹੁੰਦਾ ਨਾ ਪੁੱਤ।
ਨਵਾ ਵੀ ਦੋ ਵਿਚਾਰੇ ਨੂੰ, ਕਹਿਣਾ ਮੈਂ ਨਾ ਇੱਥੇ ਪਾ ਕੇ ਤੁਸੀਂ ਗੱਲਾਂ ਕਰਨੀਆਂ ਸੀਗੀਆਂ, ਗੱਲਾਂ ਮੇਰੇ ਨਾਲ ਬੈੱਡ ਤੇ ਕਰ ਦਿੰਦੇ ਬੈਠ ਕੇ।
ਇਹ ਐ ਜਿੱਥੇ ਚੁੱਪ ਹੁੰਦਾ ਇਹਦਾ ਉੱਥੇ ਹੀ ਗੱਲਾਂ ਕਰੀਦੀਆਂ। ਹੁਣ ਇਹ ਪਾਣੀ 'ਚ ਚੁੱਪ ਬੈਠਾ ਸੀ, ਪਾਣੀ 'ਚ ਗੱਲਾਂ ਕਰਨ ਲੱਗ ਗਏ, ਹਨਾ? ਗੱਲਾਂ ਕਰਨ ਲੱਗ ਗਏ। ਆਏ ਤੇਰੀ ਬਿਨਾਂ ਦੰਦਾਂ ਤੋਂ ਸਮਾਈਲ ਪੁੱਤ ਬਹੁਤ ਸੋਹਣੀ ਆ। ਅਰਸ਼ੋ ਜਿਹੜਾ ਗੀਤ ਨਹੀਂ ਗਾਉਂਦੇ ਵਿਆਹਾਂ ਦੇ ਟਾਈਮ, ਪਾਣੀ ਬਾਰ ਮੁੰਡੇ ਦੇ ਬਾਪੂ ਬੰਨਾ ਬੰਨੀ ਬਾਹਰ ਖੜੇ
ਹੂੰ I think ਉਹਨੂੰ ਗਾਣਾ ਤੇ ਪਾਣੀ ਦੋਨੇ ਪਸੰਦ ਆਏ।
ਹੈ ਪੁੱਤ। ਪਾਣੀ ਬਾਰ ਮੁੰਡੇ ਦੀ ਏ ਮਾਏ
ਉਹ ਤਾਂ ਮੰਮੀ ਵਾਰਦੀ ਹੁੰਦੇ ਆ।
ਬੰਨਾ ਬੰਨੀ ਬਾਹਰ ਖੜੇ।
ਇਹ ਬੰਨਾ ਹੀ ਆ, ਹਜੇ ਬੰਨੀ ਨਹੀਂ ਹੈਗੀ।
ਬੰਨੀ ਬੰਨੀ ਆ ਪੁੱਤ
ਤੁਸੀਂ ਦੱਸਿਓ ਕਮੈਂਟ 'ਚ ਜੇ ਕੋਈ ਹੋਈ ਬੰਨੀ। ਦਾਜ 'ਚ ਡਾਈਪਰ ਤੇ ਫਾਰਮੂਲਾ ਹੀ ਲੈਣਾ, ਹੋਰ ਕੁਛ ਨਹੀਂ ਚਾਹੀਦਾ। ਤੇ ਰੋਂਦੀ ਨਾ ਹੋਵੇ ਬਾਹਲੀ, ਕਿਉਂਕਿ ਰੋਣ ਨੂੰ ਇਹ ਸਾਡਾ ਬੰਨਾ ਬਹੁਤ ਆ,
ਹੈਨਾ?
ਘੱਟ ਨਹੀਂ ਹੈਗਾ ਇਹ।
ਆਏ ਹਾਏ ਆਏ ਹਾਏ, ਕੈਮਰੇ ਮੂਹਰੇ ਤਾਂ ਇਹ ਵੀ ਸਮਾਈਲ ਨਾ ਕਰਦਾ।
ਹੱਸ ਪਿਆ। ਫੇਰ ਨਹੀਂ ਟਾਵਲ ਲੈ ਕੇ ਗਏ ਹੈਗੇ, ਮੈਨੂੰ ਲੈ ਕੇ ਦੇਣਾ ਪੈਣਾ ਆ। ਪਰ ਇਹ ਚਲੋ ਇਹ ਵੀ ਸ਼ੁਕਰ ਹੈ ਜਿੰਨਾ ਕੁ ਕਰ ਰਹੇ ਨੇ ਉਹ ਬਹੁਤ ਆ, ਬਹੁਤ ਜ਼ਿਆਦਾ ਹੀ ਆ।
ਐ ਲਓ ਵੀ, ਸਲੀਪ ਵੀ ਡਨ ਹੈ।
ਹਜੇ ਡਨ ਨਹੀਂ ਹੋਇਆ ਇੰਦਰ, ਬਹੁਤ ਕੁਛ ਕਰਨਾ ਹੈ। ਆ ਨਾ ਅਸੀਂ ਖਿਡੌਣੇ ਜੇ ਕੱਲ੍ਹ ਪਰਸੋਂ ਟੰਗੇ ਸੀਗੇ, ਰੰਗ ਜੇ ਦੇਖਦੇ ਨੇ ਹਨਾ, ਫਿਰ ਥੋੜ੍ਹੇ ਜਿਹੇ ਸ਼ਾਂਤ ਜਿਹੇ ਹੋ ਜਾਂਦੇ ਆ।
ਮੇਰੇ ਪਾ
ਵਰਕ ਕਰ ਰਿਹਾ ਵਾ ਮਾੜਾ ਮੋਟਾ, ਪਰ ਇੰਨਾ ਨਹੀਂ ਕਰਦਾ ਹੈਗਾ।
ਡਾਇਪਰ ਲਾਉਣ ਤੋਂ ਪਹਿਲਾਂ ਵੈਸਲੀਨ ਲਾਉਣੀ ਆ, ਠੀਕ ਆ?
ਹਾਂਜੀ।
ਤੇ ਚੰਗੀ ਤਰ੍ਹਾਂ ਲਾ ਦੇਵੇ ਹਨਾ, ਕਿਉਂਕਿ ਰੈਡਨੈਸ ਜੀ ਹੋ ਜਾਂਦੀ ਆ।
ਹੂੰ ਇੱਕ ਹੁਣੇ ਕਮੈਂਟ ਵੀ ਆਇਆ ਸੀਗਾ ਵੀ ਮੈਂ ਡਾਈਪਰ ਯੂਜ਼ ਕਰਦੇ ਆਪਣੇ ਬੱਚੇ ਲਈ ਤੇ ਰੈਸ਼ ਹੋ ਜਾਂਦੇ ਆ, ਤੇ ਮੈਂ ਉਹ ਉਦੋਂ ਵੀ ਰਿਪਲਾਈ ਜਿਹਾ ਕੀਤਾ ਸੀਗਾ ਵੀ ਆਹ ਬੈਰੀਅਰ ਕਰੀਮ ਲਾਉਣੀ ਬਹੁਤ ਜ਼ਰੂਰੀ ਆ ਡਾਈਪਰ ਜਦ ਤੁਸੀਂ ਲਾਉਂਦੇ ਹੋ ਕੋਈ ਵੀ, ਮਤਲਬ ਜਿਹੜਾ ਹੋਸਪਿਟਲ ਦੇ ਵਿੱਚ ਅਸੀਂ ਵੈਸਲੀਨ ਯੂਜ਼ ਕਰਦੇ ਸੀਗੇ ਤੇ।
ਕੀ ਕਹਿੰਦੇ ਨੇ, ਰੈਸ਼ਸ ਕਹਿੰਦੇ ਨੇ? ਦੇਖੀ, ਸਹੀ ਹੈ?
ਹਾਂ, ਬਿਲਕੁਲ ਪਰਫੈਕਟ ਆ।
ਹੈਂ?
ਹੂੰ ਹੂੰ
ਨਹੀਂ ਲਾ, ਉੱਥੇ ਇੱਕ ਵਾਰੀ ਦਿਖਾਇਆ ਸੀ ਉੱਥੇ ਮੈਨੂੰ ਨਰਸ ਨੇ।
ਹੂੰ that's good, ਕਿਉਂਕਿ ਪ੍ਰੈਕਟਿਸ ਬਹੁਤ ਜਾਣਾ ਤੇ ਹੋ ਗਈ ਨਾ।
ਹਾਂ ਹਾਂ, ਇੱਕ ਇੱਕ ਕਰਕੇ ਤਿੰਨ ਜਣੇ ਤੇ ਪ੍ਰੈਕਟਿਸ ਹੋ ਗਈ, ਹਨਾ ਵੀ, ਹਨਾ ਵੀ।
ਤੇ ਇੰਦਰ, ਚਲੋ ਇਹਦੇ ਵਿੱਚ ਤਾਂ ਤੁਸੀਂ ਡਾਈਪਰ ਵਗੈਰਾ ਲੈ ਲਿਆ ਸੀਗਾ, ਪਰ ਇਹ 'ਚ ਕੱਪੜੇ ਫਿਰ ਭੁੱਲ ਗਏ। ਹੁਣ ਤੀਸਰਾ ਆਖਰੀ ਆ ਮੌਕਾ ਮਿਲ ਰਿਹਾ ਤੁਹਾਨੂੰ, ਹੁਣ ਸਾਰਾ ਕੁਝ ਪਹਿਲਾਂ ਹੀ ਰੈਡੀ ਕਰਕੇ ਰੱਖਣਾ ਕੋਲ।
ਮੈਂ ਮੈਂ ਆਹ ਰੱਖਿਆ ਹੋਇਆ, ਪਰ ਮਸਾਜ ਕਰੂੰਗਾ ਇਹਦੀ ਹੁਣ।
ਹਾਂ, ਮਸਾਜ ਪਰ ਫਿਰ ਵੀ
ਮਸਾਜ ਜ਼ਰੂਰੀ ਆ ਪੁੱਤ ਦੀ। ਪੁੱਤ ਕਬੱਡੀ ਖੇਡ ਕੇ ਆਇਆ, ਸੋਮੋ ਪਹਿਲਵਾਨ, ਹਨਾ? ਸੋਮੋ ਪਹਿਲਵਾਨ, ਆਏ ਹਾਏ ਆਏ।
ਮਸਾਜ ਤਾਂ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਆ।
ਹੂੰ
ਚਲੋ ਅੱਜ ਥੋੜਾ ਰਿਲੈਕਸ ਹੋ ਕੇ ਸੋ ਵੀ ਜਾਣਗੇ ਰਾਤ ਨੂੰ।
ਨੀਂਦ ਵਧੀਆ ਆਊਗੀ ਪੁੱਤ ਨੂੰ।
ਹੂੰ
ਨਹੀਂ ਤਾਂ ਵੈਸੇ ਵੀ ਇਹਨੂੰ ਜਦੋਂ ਬਾਪੂ ਦੀ ਜੱਫੀ 'ਚ ਵਧੀਆ ਹੀ ਆਉਂਦੀ ਆ।
ਅੱਛਾ।
ਹਾਂਜੀ।
ਠੀਕ ਆ।
ਹੂੰ ਜੈਲਸੀ ਜੀ ਹੋ ਰਹੀ ਆ ਮੈਨੂੰ ਲੱਗਦਾ।
ਮੰਮੀ ਦੇ ਮਾਂ ਨੂੰ ਕੀ ਹੋ ਜਲਸੀ। ਮਸਾਜ ਹੋ ਗਈ ਆ ਜਨਾਬ ਦੀ, ਕੱਪੜੇ ਪਾ ਰਹੇ ਨੇ ਹੁਣ।
ਕੱਪੜੇ ਪੈ ਹੀ ਗਏ।
ਪੈ ਗਏ।
ਹਾਂ, ਉਸ ਤੋਂ ਬਾਅਦ ਮੈਂ ਦੁੱਧ ਰੈਡੀ ਕਰਨਾ ਇਹਨਾਂ ਦਾ। ਦੁੱਧ ਰੈਡੀ ਤੋਂ ਬਾਅਦ ਇਹਨਾਂ ਨੂੰ ਇਹਨੂੰ ਫੀਡ ਕਰਾਂਗੇ ਮੇਰੇ ਪੁੱਤ ਨੂੰ। ਜੇ ਸੌਂਦਾ ਸਵਾ ਦੇਣਾ, ਨਹੀਂ ਕਹਿਣਾ ਬਾਹਰ ਜਾ ਕੇ ਸਨੋ 'ਚ ਖੇਡ ਕੇ ਆਓ, ਹਨਾ ਵੀ।
ਸੋ ਸਮੀਪ ਤੇ ਉਪਦੇਸ਼ ਡਨ ਨੇ ਤੇ ਅਦਵਿਤ ਰਹਿ ਗਿਆ, ਪਰ ਉਹ ਹਜੇ ਸੁੱਤਾ ਪਿਆ ਸੀਗਾ ਤੇ ਇੰਦਰ ਕਹਿੰਦੇ ਚੱਲ ਮੈਂ ਤੁਹਾਨੂੰ ਫੀਡ ਬਣਾ ਦਿੰਦਾ ਆ, ਤੇ ਇੱਥੇ ਆਪਣੀ ਫੀਡ ਬਣ ਰਹੀ ਆ।
ਤਿੰਨ ਸਕੂਪ ਪਾਤੇ ਮੈਂ ਦੋ ਸੌ ਚਾਲੀ 'ਚ, ਚੌਥਾ ਪਾਉਣ ਲੱਗੇ।
ਹਾਂਜੀ, ਠੀਕ ਆ।
ਚਾਰ।
ਹੂੰ ਪਾਣੀ ਕਿੰਨਾ ਪਾਇਆ?
ਦੋ ਸੌ ਚਾਲੀ ਸਹੀ ਹੈ।
ਠੀਕ, ਹਾਂ ਹਾਂ ਸਹੀ ਆ।
ਇੰਨਾ ਦਾ ਪਤਾ ਮੈਨੂੰ।
ਬਸ ਸਹੀ ਆ।
ਸਹੀ ਹੈ।
ਹੂੰ ਪਾਸ ਹੋ ਤੁਸੀਂ, ਪਾਸ ਹੋ।
ਕਿੰਨਾ ਕੁ ਸ਼ੇਕ ਕਰਨਾ ਹੈ? ਪਾਸ, ਠੀਕ ਹੈ।
ਹਾਂ, ਬਸ ਬਹੁਤ ਹੈ, ਇੰਨਾ ਕੀ ਸ਼ੇਕ ਕਰਨਾ।
ਫੀਡ ਵੀ ਡਨ ਆ ਬੱਚਿਆਂ ਦੇ, ਮੈਂ ਡਾਇਪਰ, ਕੱਪੜੇ, ਮਸਾਜ ਸਾਰਾ ਕੁਝ ਇਹਨੂੰ ਕਰਕੇ ਦਿਖਾਇਆ ਵਾ। ਇਹਦਾ ਵਹਿਮ ਕੱਢਿਆ ਹੈ ਜਿਹੜਾ ਇਹਨੂੰ ਬਹੁਤ ਵੱਡਾ ਵਹਿਮ ਸੀ ਕਿ ਮੈਨੂੰ ਕੁਝ ਨਹੀਂ ਆਉਂਦਾ ਹੈਗਾ। ਅਤੇ ਹੁਣ ਰਹਿ ਗਿਆ ਇਕੱਲਾ ਅਦਵਿਤ ਨਵਾਉਣਾ। ਸੁੱਤਾ ਪਿਆ ਸੀ ਯਾਰ, ਸੁੱਤਾ ਪਿਆ ਹਾਲੇ ਸਟਿਲ। ਅਤੇ ਪਾ ਦੋ ਕੁ ਮਿੰਟਾਂ ਤੱਕ ਜਦੋਂ ਵੀ ਉਹ ਉੱਠਦਾ ਹੈ, ਪੰਜ ਮਿੰਟਾਂ ਤੱਕ ਹੈ ਨਾ, ਫਿਰ ਮੈਂ ਉਹਨੂੰ ਨਵਾ ਕੇ ਅਤੇ ਉਹਦੇ ਕੱਪੜੇ ਕੁੱਪੜੇ ਚੇਂਜ ਕਰਕੇ, ਉਹਨੂੰ ਫੀਡ ਕਰਕੇ ਉਹਨੂੰ ਸਵਾ ਦੇਣਾ ਆ।
ਹੂੰ
ਜੇ ਸੌਂਦਾ ਸੌਂਦਾ ਨਹੀਂ, ਉਹਨਾਂ ਖੇਡ ਲਾਂਗੇ।
Well done Inder, I'm impressed.
ਯਾ
ਇਹਦੀ ਵਾਰੀ ਹੈ ਨਹਾਉਣ ਦੀ ਤੇ ਇਹ ਤੋਂ ਬਾਅਦ ਡਨ। ਤੇ ਇੰਦਰ ਨੇ ਡਾਈਪਰ ਵੀ ਰੱਖ ਲਿਆ ਉਰੇ, ਵੈਸਲੀਨ ਵੀ ਰੱਖ ਲਈ ਤੇ ਇਹਦੀ ਆਊਟਫਿਟ ਵੀ ਕੱਢਤੀ ਆ ਤੇ ਮਸਾਜ ਲਈ ਆਇਲ ਵੀ ਰੱਖ ਲਿਆ, ਲੋਸ਼ਨ ਵੀ ਰੱਖ ਲਿਆ। ਚਲੋ ਬਸ ਹੁਣ ਨਹਾਉਣਾ ਹੀ ਰਹਿ ਗਿਆ ਇਕੱਲਾ। ਇਹ ਕਹਿੰਦਾ ਸੀ
ਮੀਆਂ ਗੰਜਾ ਜਿਹਾ ਕੌਣ ਭਾਬੀ ਦੀ ਆਵਾਜ਼ ਗਾ। ਤੈਨੂੰ ਗੰਜਾ ਲੱਗਦਾ?
ਹੈਂ?
ਤੈਨੂੰ ਗੰਜਾ ਲੱਗਦਾ? ਹੁਣ ਤਾਂ ਪਹਿਲਾਂ ਨਾਲੋਂ ਵਾਲ ਆ ਗਏ ਵੈਸੇ ਇਹਦੇ ਜ਼ਿਆਦਾ, ਹਨਾ?
ਹਾਂ, ਨਹੀਂ ਗੰਜਾ ਤਾਂ ਨਹੀਂ ਹੈਗਾ।
ਪਹਿਲਾਂ ਥੋੜ੍ਹੇ ਜਿਹੇ ਹੈਗੇ ਸੀ ਘੱਟ, ਹੁਣ ਠੀਕ ਆ।
ਚਲੋ ਹੁਣ ਇਹ ਵੀ ਡਨ।
ਚਲੋ ਹੋ ਗਈ ਇਹਦੀ ਨਾਈਨ ਹੋਈ।
ਸੋ ਫਾਈਨਲੀ ਅਦਵਿਤ ਆਪਣੇ ਡੈਡੀ ਤੋਂ ਮਸਾਜ ਲੈ ਰਿਹਾ ਤੇ ਮੈਨੂੰ ਲੱਗਦਾ ਹੈ ਨਾ ਸਾਰਿਆਂ ਨੂੰ ਹਨਾ ਇੰਦਰ ਦੀ ਮਸਾਜ ਜ਼ਿਆਦਾ ਵਧੀਆ ਲੱਗੀ। ਤਾਂ ਇੰਦਰ, I think ਤੁਹਾਨੂੰ ਹਰ ਰੋਜ਼ ਮਸਾਜ ਦੇਣੀ ਚਾਹੀਦੀ ਹੈ ਇਹਨਾਂ ਨੂੰ।
ਹਾਂ, ਮਸਾਜ ਤਾਂ ਮੈਂ ਦੇ ਦਿਆ ਕਰੂੰ, ਮੇਰੇ ਬੱਟੇ ਤੇ ਨਾ ਕੰਮ ਤੇ ਜਾਣਾ ਪਿਆ ਕਰਨਾ ਹਰ ਰੋਜ਼।
ਇਹ ਕੀ ਕਰਿਆ ਕਰਨਗੇ ਵਿਚਾਰੇ?
ਇਹ ਵੀ ਕੰਮ ਕਰਿਆ ਕਰਨਗੇ ਹਨਾ ਵੀ। ਮੈਂ ਫਿਰ ਘਰੇ ਬੈਠੇ ਕੋਲੋਂ ਤੁਸੀਂ ਕੰਮ ਕਰਿਆ ਕਰਿਓ ਫਿਰ।
ਇਹ ਤਾਂ ਉਹੀ ਪਏ ਪਏ ਇਹ ਤਾਂ ਪਏ ਪਏ ਥੱਕੇ ਰਹਿੰਦੇ ਨੇ।
ਦੁੱਧ ਪੀ ਲਿਆ, ਸੌਂ ਲਿਆ, ਦੁੱਧ ਪੀ ਲਿਆ, ਸੌਂ ਲਿਆ, ਹੋਰ ਕੋਈ ਕੰਮ ਨਹੀਂ ਤੁਹਾਨੂੰ?
ਕਹਿੰਦਾ ਆਓ।
ਹੈਂ, ਨਹੀਂ ਹੈਗਾ ਕੰਮ ਤੈਨੂੰ? ਦੇਖੀ ਕਿਵੇਂ ਧਿਆਨ ਨਾਲ ਸੁਣਦਾ। ਕੰਮ ਨਹੀਂ ਹੈਗਾ ਤੈਨੂੰ ਹੋਰ ਕੋਈ? ਖਾ ਲਿਆ, ਪੀ ਲਿਆ। ਕੋਈ ਨਹੀਂ, ਹਲੇ ਇਹਨਾਂ ਦਾ ਬਚਪਨ ਆ। ਬਚਪਨ ਵਰਗੀ ਮੌਜ ਨਹੀਂ ਲੱਭਣੀ ਜ਼ਿੰਦਗੀ ਸਾਰੀ ਚੋਂ।
ਇਹ ਇਹ ਗਾਣਾ ਹੈਗਾ ਵੀ ਕਿ ਤੁਸੀਂ ਬਣਾਇਆ
ਨਹੀਂ ਹੈਗਾ ਯਾਰ, ਸੱਚੀ ਬਚਪਨ ਵਰਗੀ ਮੌਜ ਥੋੜ੍ਹਾ ਲੱਭਣੀ ਆ, ਹਨਾ?
ਹੈਗਾ? ਇਹ ਤਾਂ ਹੈ ਬਿਲਕੁਲ।
ਹਾਂ, ਆਪਾਂ ਨੂੰ ਵੀ ਆਪਣੇ ਘਰਦਿਆਂ ਨੇ ਐਂ ਪਾਲਿਆ ਆ।
ਹਰ ਇੱਕ ਸਟੇਜ ਨਾ, ਹਰ ਇੱਕ ਸਟੇਜ ਦੀਆਂ ਆਪਣੀਆਂ ਮੈਮਰੀਜ਼ ਹੁੰਦੀਆਂ ਨੇ ਤੇ ਹਰ ਇੱਕ ਸਟੇਜ ਬੈਸਟ ਆਈ ਹੈ।
ਹਾਂ, ਅਤੇ ਇਹ ਆਪਣੀ ਮੈਮਰੀ ਨਾਲ YouTube 'ਤੇ ਦੇਖਿਆ ਕਰਨਗੇ, ਕਿਉਂਕਿ ਉੱਥੇ ਤਾਂ ਵੀਡੀਓ ਜਿਹੜੀ ਪਾਈਆਂ ਨੇ, ਹਾਂ, ਵੀ ਜਿਹੜੀਆਂ ਉੱਥੇ ਵੀਡੀਓ ਪਾਈਆਂ ਨੇ ਉਹ ਨਾ ਡਿਲੀਟ ਹੋਣੀਆਂ ਅਤੇ ਨਾ ਆਪਾਂ ਕਿਸੇ ਨੇ ਡਿਲੀਟ ਕਰਨੀਆਂ ਨੇ।
ਉਹ ਤਾਂ ਮੈਨੂੰ ਸਭ ਤੋਂ ਚੀਜ਼ ਵਧੀਆ ਲੱਗਦੀ ਆ। ਹਾਂ
ਜਦੋਂ ਇਹ ਵੱਡੇ ਹੋਣਗੇ ਉਦੋਂ ਦੇਖਿਆ ਕਰਨਗੇ, ਹਨਾ?
ਬਿਲਕੁਲ। ਇੰਦਰ, ਤੁਹਾਨੂੰ ਤੁਸੀਂ ਅੱਜ ਆਹ ਸਾਰਾ ਕੁਝ ਕੀਤਾ, ਵੈਸੇ ਤੁਹਾਨੂੰ ਕਿਵੇਂ ਦਾ ਲੱਗਿਆ?
ਵਧੀਆ ਲੱਗਿਆ। ਮੈਂ ਚਾਹੁੰਦਾ ਕਿ ਤੂੰ ਕੰਮ 'ਤੇ ਜਾਇਆ ਕਰ, ਮੈਂ ਆਹ ਚੀਜ਼ਾਂ ਮੈਂ ਕਰਿਆ ਕਰਾਂ।
ਵਧੀਆ ਲੱਗਿਆ? ਇੰਨਾ ਵਧੀਆ ਲੱਗਿਆ?
ਹਾਂ, ਇੰਨਾ ਵਧੀਆ ਲੱਗਿਆ।
ਇੰਦਰ, ਇੱਕ ਦੋ ਦਿਨ ਹੀ ਵਧੀਆ ਲੱਗਣਾ ਤੁਹਾਨੂੰ।
ਉਹ ਨਹੀਂ, ਨਾਲੇ ਯਾਰ ਇਹ ਇੱਦਾਂ ਦੇ ਕੰਮ ਕਰੋ, ਨਾਲੇ ਪਿਆਰ ਮਿਲਦਾ ਬੱਚਿਆਂ ਤੋਂ, ਨਾਲੇ ਬੱਚਿਆਂ ਨਾਲ ਟਾਈਮ ਸਪੈਂਡ ਹੋ ਜਾਂਦਾ ਆ। ਆਈ ਥਿੰਕ we best time ਆ ਇਹਨਾਂ ਨਾਲ ਸਪੈਂਡ ਕਰਨ ਦਾ, ਹਨਾ?
ਇਹ ਤਾਂ ਹੈ। ਇਹ ਤਾਂ ਹਾਂ, ਜਦ ਵੱਡੇ ਹੋ ਜਾਂਦੇ ਫਿਰ ਇਹਨਾਂ ਨੂੰ ਕਹਿਣਾ ਪੈਂਦਾ ਨਾ ਵੀ ਆਓ ਸਾਡੇ ਕੋਲ ਬੈਠੋ।
ਹਨਾ? ਹਾਂ, ਸਾਡੇ ਕੋਲ ਆਓ, ਸਾਡੇ ਕੋਲ ਬੈਠੋ। ਹੁਣ ਅਸੀਂ ਜਿੱਥੇ ਮਰਜ਼ੀ ਚੱਕ ਕੇ ਲੈ ਜਾਈਏ ਤੁਹਾਨੂੰ, ਹਨਾ?
ਹੁਣ ਜਿੱਥੇ ਮਰਜ਼ੀ ਚੱਕ,
ਹਨਾ?
ਜੋ ਮਰਜ਼ੀ ਗੱਲਾਂ ਕਰੀਏ, ਇਹਨਾਂ ਨੇ ਕਿਹੜਾ ਅੱਗੇ ਬੋਲਣਾ ਵਿਚਾਰਿਆਂ ਨੇ, ਸੁਣੀ ਜਾਣਾ।
ਹਾਂ, ਇਹ ਇਹਨਾਂ ਲਈ ਵੀ ਬੈਸਟ ਟਾਈਮ ਆ ਅਤੇ ਆਪਣੇ ਲਈ ਵੀ ਆ ਬੈਸਟ ਟਾਈਮ।
ਹੂੰ ਇੰਦਰ, ਤੁਸੀਂ ਇਹਨੂੰ ਅਦਵਿਤ ਨੂੰ ਫੀਡ ਕਰਵਾਓ ਤੇ ਮੈਂ ਮਾੜਾ ਜਿਹਾ ਨਾ ਇਹਨਾਂ ਦਾ ਪਾਣੀ ਗਰਮ ਧਰ ਕੇ ਆਉਂਦੀ ਹਾਂ ਨੀਚੇ ਪਰ ਹਾਂ।
ਹੂੰ ਰਾਤ ਵਾਸਤੇ ਓਕੇ।
ਉਪਦੇਸ਼।
ਇਹ ਚਾਹ ਆਏ ਹਾਏ ਆਏ ਹਾਏ, ਨੀਂਦ ਚ ਹੱਸੀ ਜਾਂਦਾ ਪੁੱਤ।
ਪਤਾ ਨਹੀਂ ਕਿਹੜਾ ਸੁਪਨਾ ਲੈ ਰਿਹਾ ਇਹ। ਵੈਸੇ ਤਾਂ ਪਾਣੀ ਮੰਮੀ ਰੋਜ਼ ਬੋਇਲ ਕਰ ਦਿੰਦੇ ਹੁੰਦੇ ਆ, ਪਰ ਜਿਵੇਂ ਘਰੇ ਕੰਸਟਰਕਸ਼ਨ ਜਿਹੀ ਚੱਲ ਰਹੀ ਹੈ ਨਾ, ਤੁਹਾਨੂੰ ਦਿਖਾਉਂਦੀ ਹਾਂ। ਤੇ ਪੇਂਟ ਵਗੈਰਾ ਦਾ ਕੰਮ ਰਹਿ ਗਿਆ ਬਸ ਥੋੜ੍ਹਾ ਜਿਹਾ, ਤੇ ਉਹਦੇ ਕਰਕੇ ਫਿਰ ਨੀਚੇ ਆਉਣ ਦਾ ਘੱਟ ਹੀ ਟਾਈਮ ਲੱਗਦਾ ਹੈ ਸਾਡਾ। ਤੇ ਇਹਦੇ ਕਰਕੇ ਅਸੀਂ ਬਲੌਗ ਵਗੈਰਾ ਵੀ ਨਹੀਂ ਬਣਾ ਪਾ ਰਹੇ ਸੀਗੇ ਹੈ ਨਾ, ਕਿਉਂਕਿ ਆਵਾਜ਼ ਵਗੈਰਾ ਬਹੁਤ ਆਉਂਦੀ ਹੁੰਦੀ ਸੀਗੀ ਮਸ਼ੀਨਾਂ ਦੀ। ਪਰ ਥੋੜ੍ਹਾ ਹੀ ਕੰਮ ਰਹਿ ਗਿਆ ਹੁਣ ਤਾਂ, ਅੱਜ ਆਲਮੋਸਟ ਡਨ ਕਰ ਗਿਆ, ਬਸ ਲਾਈਟਿੰਗ ਵਗੈਰਾ ਰਹਿ ਗਈ ਆ। ਤੇ ਉਹ ਕਹਿੰਦੇ ਸੀਗੇ ਵੀ ਕੱਲ੍ਹ ਨੂੰ ਸਵੇਰੇ ਉਹ ਵੀ ਕਰ ਜਾਣਾ ਆ। ਤੇ ਹੋਰ ਮੈਂ ਗੱਲ ਕਹਿਣੀ ਸੀਗੀ, ਕਿਉਂਕਿ ਹਾਂ ਇਹਦੇ ਕਰਕੇ ਸੱਚ ਬਲੌਗ ਵੀ ਕਾਫੀ ਪੈਂਡਿੰਗ ਆ, ਸਪੈਸ਼ਲੀ ਲੋਹੜੀ ਦਾ। ਲੋਹੜੀ ਦਾ ਫੰਕਸ਼ਨ ਅਸੀਂ ਹਜੇ ਅਸੀਂ ਸੈਲੀਬ੍ਰੇਟ ਹੀ ਨਹੀਂ ਕੀਤਾ ਹੈਗਾ। ਤੇ ਜਿਵੇਂ ਹੀ ਆ ਕੰਮ ਡਨ ਹੋਊਗਾ ਤੇ ਫਿਰ ਲੋਹੜੀ ਦੇਖਦੇ ਆ, ਮਨਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਹੋਰ ਮੈਂ ਇਹ ਕਹਿਣਾ ਸੀਗਾ, ਜਿਵੇਂ ਹੈ ਨਾ ਅੱਜ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਵੀ ਇੰਦਰ ਡਾਇਪਰ ਵੀ ਚੇਂਜ ਕਰ ਲੈਂਦੇ ਆ ਬੱਚਿਆਂ ਦਾ ਹੈ ਨਾ, ਫੀਡ ਵਗੈਰਾ ਵੀ ਬਣਾ ਲੈਂਦੇ ਨੇ, ਬਾਥ ਵੀ ਸਾਰਾ ਕੁਛ ਮੈਨੇਜ ਕਰ ਲੈਂਦੇ ਨੇ। ਤੇ ਹੁਣ ਮੈਨੂੰ ਕੋਈ ਡਾਊਟ ਨਹੀਂ ਹੈਗਾ ਵੀ ਜੇ ਮੈਂ ਕਿਤੇ ਜਾਣਾ ਵੀ ਹੋਇਆ ਤਾਂ ਫਿਰ ਇੰਦਰ ਦੇ ਮਤਲਬ ਕਰ ਸਕਦੇ। ਵੈਸੇ ਡਾਊਟ ਤਾਂ ਮੈਨੂੰ ਪਹਿਲਾਂ ਵੀ ਨਹੀਂ ਸੀਗਾ, ਇਹ ਤਾਂ ਮੈਂ ਵੈਸੇ ਹੀ ਉਹਨਾਂ ਨੂੰ ਛੇੜ ਰਹੀ ਸੀ, ਕਿਉਂਕਿ ਜਦ ਹੈ ਨਾ ਹੋਸਪਿਟਲ ਦੇ ਵਿੱਚ ਵੀ ਹੈ ਨਾ ਨਰਸਿਸ ਸਿਖਾਉਂਦੀਆਂ ਹੁੰਦੀਆਂ ਸੀ ਤਾਂ ਇੰਦਰ ਬਹੁਤ ਇੰਟਰਸਟ ਨਾਲ ਸੁਣਦੇ ਹੁੰਦੇ ਸੀਗੇ। ਤੇ ਇਸ ਮਾਮਲੇ 'ਚ ਮੈਂ ਸੱਚੀ ਬਹੁਤ ਲੱਕੀ ਹਾਂ, ਕਿਉਂਕਿ ਯੂਜੂਅਲੀ ਮੈਂ ਦੇਖਿਆ ਵੀ ਹੈ ਨਾ ਕਈਆਂ ਨੂੰ ਲੱਗਦਾ ਹੁੰਦਾ ਵੀ ਬੱਚਿਆਂ ਨੂੰ ਸੰਭਾਲਣਾ ਤੇ ਉਹਨਾਂ ਦਾ ਸਾਰਾ ਕੁਝ ਕਰਨਾ ਸਿਰਫ ਲੇਡੀਜ਼ ਦੀ ਰਿਸਪੋਂਸੀਬਿਲਿਟੀ ਆ, ਪਰ I guess ਹੈ ਨਾ ਵੀ ਸਾਰਿਆਂ ਦੀ ਆ ਇਹ ਇਕੁਅਲ ਰਿਸਪੋਂਸੀਬਿਲਿਟੀ ਆ। ਤੇ ਉਹੀ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ, ਜਿੰਨੀ ਹੈਲਪ ਹੋ ਸਕੇ ਉਨੀ ਥੋੜ੍ਹੀ ਆ। ਪਰ ਜਿਵੇਂ ਇੰਦਰ ਬਾਹਰਲਾ ਵੀ ਕੰਮ ਕਰਦੇ ਨੇ ਹੈ ਨਾ, ਫਿਰ ਘਰੇ ਆ ਕੇ ਵੀ ਬੱਚਿਆਂ ਨੂੰ ਵੀ ਸੰਭਾਲਦੇ ਨੇ ਤੇ ਨੀਂਦ ਵੀ ਨਹੀਂ ਪੂਰੀ ਹੁੰਦੀ ਹੈਗੀ। ਆਈ ਨੋ ਹੈ ਨਾ ਇਹ ਟਾਈਮ ਮਤਲਬ ਛੇਤੀ ਹੀ ਲੰਘ ਜਾਣਾ, ਹੁਣ ਤੱਕ ਦਾ ਵੀ ਨਹੀਂ ਸਾਨੂੰ ਪਤਾ ਲੱਗਿਆ ਹੈਗਾ। ਕਈ ਕਮੈਂਟ ਵੀ ਆਉਂਦੇ ਹੁੰਦੇ ਵੀ ਤੁਸੀਂ ਕਿਵੇਂ ਮੈਨੇਜ ਕਰਦੇ ਹੋ ਤਿੰਨ ਬੱਚਿਆਂ ਨਾਲ। ਤੇ ਇੰਦਰ ਨੇ ਬਹੁਤ ਜ਼ਿਆਦਾ ਹੈਲਪਫੁਲ ਆ, ਤੇ ਉਸ ਤੋਂ ਵੀ ਜ਼ਿਆਦਾ ਮੰਮੀ ਡੈਡੀ ਨੇ ਹੈ ਨਾ, ਮੇਰੇ ਇਨ-ਲਾਜ਼ ਨੇ, ਤੇ ਉਹ ਵੀ ਬਹੁਤ ਹੈਲਪ ਕਰਦੇ ਆ ਹਰ ਇੱਕ ਚੀਜ਼ ਦੇ ਵਿੱਚ। ਮੰਮੀ ਸਾਰਾ ਘਰ ਸੰਭਾਲਦੇ, ਕੁਕਿੰਗ ਵਗੈਰਾ ਐਵਰੀਥਿੰਗ ਹੈ ਨਾ, ਤੇ ਫਿਰ ਬੱਚਿਆਂ ਨੂੰ ਵੀ ਦੇਖਦੇ ਨੇ। ਤਾਂ ਮਤਲਬ ਇੰਨੀ ਜ਼ਿਆਦਾ ਹੈਲਪ ਆ ਮੇਰੇ ਕੋਲ ਤਾਂ ਮੈਨੂੰ ਜਮਾਂ ਹੀ ਨਹੀਂ ਪਤਾ ਲੱਗਦਾ ਹੈਗਾ ਵੀ ਸਾਰਾ ਕੁਛ ਕਿਵੇਂ ਹੋ ਰਿਹਾ। ਬਹੁਤ ਵਧੀਆ ਚੱਲ ਰਿਹਾ ਆ, ਜਮਾਂ ਨਹੀਂ ਪਤਾ ਲੱਗ ਰਿਹਾ, ਬਸ ਇੰਜੋਏ ਕਰ ਰਹੇ ਹਾਂ ਅਸੀਂ ਤਾਂ ਇਹ ਚੀਜ਼ ਨੂੰ। ਤੇ ਬਸ ਇਹੀ ਡਰ ਆ ਕਿਉਂਕਿ ਇਹ ਬਹੁਤ ਸਮਾਂ ਛੇਤੀ ਲੰਘ ਜਾਣਾ ਆ ਤੇ ਉਹਨਾਂ ਨੇ ਬਹੁਤ ਛੇਤੀ ਵੱਡੇ ਹੋ ਜਾਣਾ। ਤੇ ਟਰਾਈ ਕਰਾਂਗੇ ਵੀ ਵੱਧ ਤੋਂ ਵੱਧ ਬਲੌਗ ਪਾਏ ਜਾਣ ਹੈ ਨਾ, ਜਾਂ ਬੱਚਿਆਂ ਦੇ ਸ਼ਾਰਟਸ ਪਾਏ ਜਾਣ, ਕਿਉਂਕਿ ਇਹ ਵੀ ਕਮੈਂਟ ਬਹੁਤ ਆਉਂਦੇ ਆ ਵੀ ਐਟਲੀਸਟ ਭਾਵੇਂ ਬੱਚਿਆਂ ਦੇ ਛੋਟੇ ਛੋਟੇ ਸ਼ਾਰਟਸ ਹੀ ਪਾ ਦਿਓ, ਕਿਉਂਕਿ ਉਹਨਾਂ ਨੂੰ ਬੱਚਿਆਂ ਨੂੰ ਦੇਖਣਾ ਹੁੰਦਾ ਆ। ਤੇ ਹੁਣ ਟਰਾਈ ਕਰਾਂਗੇ ਪੂਰੀ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। Thank you so much ਜੀ।